ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਨਿਰਗੁਣਿਆਰ ਇਆਨਿਆ, ਸੋ ਪ੍ਰਭ ਸਦਾ ਸਮਾਲ। ਜਿਨ ਕੀਆ ਤਿਸ ਚਿਤ ਰਖ, ਨਾਨਕ ਨਿਬਹੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਹੋ, ਗੁਰੂ ਦੀਆਂ ਵਡਿਆਈਆਂ ਦੇ ਪਾਤਰ ਹੋ ਪਿਆਰਿਓ, ਜੋ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਸਰਵਣ ਕਰਦੇ ਹੋ। ਸੋ ਅੱਜ ਕੱਲ੍ਹ ਸਾਹਿਬ ਕਹਿੰਦੇ ਸੀ, ਕਹੇ ਨਾਨਕ ਸੱਚੇ ਸਾਹਿਬ ਜਿਉ ਭਾਵੇ ਤਿਵੇਂ ਚਲਾਵੇ। ਜਿੱਦਾਂ ਮਾਲਕ ਤੂੰ ਚਲਾਏਗਾ, ਉਦਾਂ ਹੀ ਚੱਲਾਂਗੇ। ਇਹ ਸੋਹਿਲਾ ਸ਼ਬਦ ਸੁਹਾਵਾ, ਸ਼ਬਦੋ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਣਾਇਆ। ਇਹ ਤਿਨ ਕੇ ਮਨ ਵਸਿਆ, ਜਿਨ ਧੁਰੋਂ ਲਿਖਿਆ ਪਾਇਆ। ਸਾਹਿਬ ਕਹਿੰਦੇ ਨੇ, ਇਹ ਸੋਹਿਲਾ ਸ਼ਬਦ ਸੁਹਾਵਾ, ਇਹ ਆਨੰਦਮਈ ਸ਼ਬਦ ਸੋਹਣਾ ਹੈ ਪਿਆਰਿਓ। ਪਾਤਸ਼ਾਹ ਕਹਿੰਦੇ ਨੇ, ਸ਼ਬਦੋ ਸੁਹਾਵਾ ਸਦਾ ਸੋਹਿਲਾ, ਸੋਹਣਾ ਸ਼ਬਦ ਸਦਾ ਹੀ ਆਨੰਦਮਈ ਹੈ। ਇਹ ਕਿੰਨੇ ਸੁਣਾਇਆ? ਕਹਿੰਦੇ ਸਤਿਗੁਰੂ ਸੁਣਾਇਆ, ਜੋ ਸਤਿਗੁਰਾਂ ਨੇ ਸੁਣਾਇਆ ਸਾਨੂੰ। ਇਹ ਤਿਨ ਕੇ ਮਨ ਵਸਿਆ, ਜਿਨ ਧੁਰੋਂ ਲਿਖਿਆ ਆਇਆ। ਇਹ ਸ਼ਬਦ ਕਿਹਨਾਂ ਦੇ ਮਨ ਵਿੱਚ ਵਸਿਆ ਸੀ? ਮਹਾਰਾਜ ਕਹਿੰਦੇ ਨੇ, ਇਹ ਸ਼ਬਦ ਉਹਨਾਂ ਦੇ ਮਨ ਵਿੱਚ ਵਸਿਆ ਹੈ ਜਿਨ੍ਹਾਂ ਨੂੰ ਧੁਰ ਤੋਂ ਲਿਖਿਆ ਆਇਆ ਹੈ, ਜਿਹੜੇ ਧੁਰੋਂ ਹੀ ਪਰਮੇਸ਼ਰ ਦੇ ਘਰ ਤੋਂ ਹੀ ਲਿਖਾ ਕੇ ਲਿਆਏ ਹਨ। ਇਹ ਸ਼ਬਦ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਜੇ ਆਪ ਨੂੰ ਪ੍ਰਾਪਤ ਹੋਇਆ ਤਾਂ ਬਹੁਤ ਵੱਡੇ ਭਾਗਾਂ ਵਾਲੇ ਹੋ। ਆਪਦੇ ਪੁਨਰ ਜਨਮ ਦੇ ਖੇਲ ਲੇਖ ਬਹੁਤ ਚੰਗੇ ਹਨ ਪਿਆਰੀ ਸਾਧ ਸੰਗਤ ਜੀ, ਕਿਉਂਕਿ ਇਹ ਧੁਰੋਂ ਹੀ ਲਿਖਿਆ ਆਇਆ ਹੈ। ਕਈ ਵਾਰੀ ਅਸੀਂ ਕਲਯੁਗੀ ਜੀਵ ਹਾਂ, ਕਾਰਜਾਂ 'ਚ ਲੱਗ ਕੇ ਭੁੱਲ ਜਾਂਦੇ ਵੀ ਅਸੀਂ ਕਿਸ ਕਾਰਨ ਆਏ ਸੀ ਸੰਸਾਰ ਵਿੱਚ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਮੁੱਕਦੀ ਚੱਲੀ ਰੈਣ ਤੇਰੇ ਦੇ ਜੀਵਨ ਦੀ ਰਾਤ ਖਤਮ ਹੋਈ ਜਾਂਦੀ ਹੈ ਪਿਆਰੇ। ਤੂੰ ਜਿਹੜੇ ਕੰਮ ਲਈ ਆਇਆ ਸੀ ਉਹ ਨਹੀਂ ਕਰਦਾ, ਉਹ ਕਰ। ਇਹ ਧੁਰੋਂ ਲਿਖਿਆ ਹੈ ਵੀ ਤੂੰ ਵੀ ਨਾਮ ਜਪਣਾ, ਬੰਦਗੀ ਕਰਨੀ ਹੈ। ਤੇ ਪਾਤਸ਼ਾਹ ਕਹਿੰਦੇ ਨੇ ਫਿਰ, ਇੱਕ ਫਿਰੇ ਘਨੇਰੇ ਕਰੇ ਗੱਲਾਂ, ਗਲੀ ਕਿਨੇ ਨਾ ਪਾਇਆ। ਇੱਕ ਫਿਰੇ ਘਨੇਰੇ ਕਰੇ ਗੱਲਾਂ, ਕਈ ਬਹੁਤ ਫਿਰਦੇ ਨੇ, ਫਿਰਦੇ ਤੇ ਗੱਲਾਂ ਕਰਦੇ ਹਨ। ਕੀ ਗੱਲਾਂ ਕਰਦੇ ਹਨ? ਗੱਲਾਂ ਨਾਲ ਕਿਸੇ ਪ੍ਰਾਪਤ ਨਹੀਂ ਕੀਤਾ ਉਸ ਨੂੰ, ਗੱਲਾਂ ਦੇ ਨਾਲ ਨਹੀਂ ਉਹ ਮਿਲਿਆ ਪਿਆਰਿਓ, ਉਹ ਤੇ ਭਗਤੀ ਨਾਲ ਮਿਲਿਆ, ਨਾਮ ਜਪਣ ਵਾਲਿਆਂ ਨੂੰ ਮਿਲਿਆ। ਕਹੈ ਨਾਨਕ ਸ਼ਬਦ ਸੋਹਿਲਾ, ਸਤਿਗੁਰੂ ਸੁਣਾਇਆ। ਕਹੈ ਨਾਨਕ ਸ਼ਬਦ ਸੋਹਿਲਾ। ਗੁਰੂ ਜੀ ਕਹਿੰਦੇ ਹਨ, ਪਿਆਰਿਓ, ਗੱਲਾਂ ਦੇ ਨਾਲ ਪਰਮੇਸ਼ਰ ਨਹੀਂ ਮਿਲਦਾ। ਬੜੀਆਂ ਬੜੀਆਂ ਗੱਲਾਂ ਕਰਨਗੇ, ਗੱਲ ਜਿਸ ਵੇਲੇ ਅੰਮ੍ਰਿਤ ਦੀ ਆਂਦੀ ਤੇ ਪਿੱਛੇ ਨੂੰ ਭੱਜਦੇ ਹਨ। ਬਹੁਤ ਗਿਆਨੀ ਬਣਦੇ ਹਨ, ਬੜੀਆਂ ਬਹਿਸਾਂ ਕਰਦੇ ਹਨ, ਗੱਲ ਨਹੀਂ ਕਰਨ ਦੇਣਗੇ, ਸਾਡੇ ਤੋਂ ਸੁੱਚਾ ਸੱਚਾ ਕੋਈ ਨਹੀਂ ਹੈ, ਐਸਾ ਹੀ ਕਹਿਣਗੇ। ਇਹ ਗੱਲਾਂ ਹੀ ਕਰਦੇ ਹਨ, ਗੱਲਾਂ ਨਾਲ ਨਹੀਂ ਮਿਲਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਇੱਕ ਫਿਰੇ ਘਨੇਰੇ ਕਰੇ ਗੱਲਾਂ, ਗੱਲੀਂ ਕਿਨੇ ਨਾ ਪਾਇਆ। ਕਹਿੰਦੇ ਇਹ ਕੱਲੀਆਂ ਗੱਲਾਂ ਦੇ ਨਾਲ ਪਰਮੇਸ਼ਰ ਨਹੀਂ ਮਿਲਦਾ। ਪਰਮੇਸ਼ਰ ਤੇ ਉਹਦੇ ਨਾਲ ਸੱਚਾ ਸੁੱਚੇ ਮਨ ਕਰਕੇ ਉਹਨੂੰ ਪ੍ਰਾਪਤੀ ਕਰਨੀ ਹੈ। ਕਹਿੰਦੇ ਨੇ ਭਾਈ, ਕਹੇ ਨਾਨਕ, ਗੁਰੂ ਜੀ ਕਹਿੰਦੇ ਹਨ, ਇਹ ਗੁਰੂ ਜੀ ਕਹਿੰਦੇ ਹਨ ਕਿ ਆਨੰਦਮਈ ਸ਼ਬਦ ਹੈ ਪਿਆਰਿਓ, ਆਨੰਦ ਹੀ ਆਨੰਦ ਹੈ। ਇਹ ਕਿਨ ਸੁਣਾਇਆ? ਇਹ ਸਤਿਗੁਰੂ ਸੁਣਾਇਆ। ਕਹੇ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸੁਣਾਇਆ। ਸਤਿਗੁਰੂ ਜੀ ਦਿਆਲ ਹੋਏ ਨਾ, ਫਿਰ ਇਹ ਸ਼ਬਦ ਸਾਨੂੰ ਸੁਣਾਇਆ। ਜਿਸ ਵੇਲੇ ਅਸੀਂ ਪਰਮੇਸ਼ਰ ਦਾ ਨਾਮ ਜਪਦੇ ਹਾਂ, ਰਾਤ ਦਿਨ ਉਹਨੂੰ ਯਾਦ ਕਰਦੇ ਹਾਂ, ਵਾਹਿਗੁਰੂ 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 ਜੀ ਯਾਦ ਕਰਦੇ ਹਾਂ। ਕਹਿੰਦੇ ਨੇ, ਅਨੇਕਾਂ ਹੀ ਪੈਂਡਾ ਚੱਲ ਕੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਗੁਰੂ ਸਾਹਿਬ ਨੂੰ ਜਦੋਂ ਤੁਸੀਂ ਯਾਦ ਕਰਦੇ ਨਾ, ਸਾਰੇ ਅਸੀਂ ਯਾਦ ਕਰਦੇ ਹਾਂ, ਸਤਿਗੁਰੂ ਜੀ ਕੋਟਾਂ ਹੀ ਪੈਂਡਾ ਚੱਲ ਕੇ ਆ ਜਾਂਦੇ ਨੇ। ਮੇਰਾ ਸੇਵਕ ਮੈਨੂੰ ਯਾਦ ਕਰ ਰਿਹਾ ਭਈ, ਮੇਰਾ ਪਿਆਰਾ ਬੱਚਾ ਮੈਨੂੰ ਯਾਦ ਕਰਦਾ ਹੈ। ਤੇ ਮਹਾਰਾਜ ਫੌਰਨ ਫੌਰਨ ਦੌੜ ਕੇ ਆਉਂਦੇ ਨੇ ਆਪਣੇ ਸੇਵਕ ਨੂੰ ਮਿਲਣ ਵਾਸਤੇ। ਪਿਆਰਿਓ ਸਾਧ ਸੰਗਤ ਜੀ, ਇਸ ਕਰਕੇ ਉਸ ਨੂੰ, ਪ੍ਰਮਾਤਮਾ ਨੂੰ ਅਸੀਂ ਹਮੇਸ਼ਾ ਵਾਹਿਗੁਰੂ ਨੂੰ ਯਾਦ ਕਰਨਾ ਹੈ ਤੇ ਫਿਰ ਇਹ ਸ਼ਬਦ ਸਤਿਗੁਰੂ ਨੇ ਸਾਨੂੰ ਸੁਣਾਉਣਾ ਹੈ। ਜਿਹੜੇ ਉਹ ਮਹਾਰਾਜ ਨੇ ਇਹ ਸ਼ਬਦ ਸਾਨੂੰ ਸੁਣਾਇਆ ਨਾ, ਤੇ ਸਮਝ ਲਓ ਸਾਡਾ ਜੀਵਨ ਦਾ ਪਾਰ ਉਤਾਰਾ ਹੋ ਜਾਣਾ ਹੈ। ਫਿਰ ਆਨੰਦ ਹੀ ਆਨੰਦ ਹੈ, ਮੰਗਲ ਆਨੰਦ ਮੰਗਲ ਹੈ। ਜ਼ਿੰਦਗੀ ਵਿੱਚ ਕਦੀ ਦੁੱਖ ਨਹੀਂ ਆਉਂਦਾ, ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਕਦੀ ਦੁੱਖ ਨਹੀਂ ਸਤਾਉਂਦਾ, ਕਦੀ ਘਾਟਾ ਨਹੀਂ ਸਤਾਉਂਦਾ। ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਗੁਰੂ ਕੇ ਪਿਆਰੇ ਸਿੱਖ ਰਹਿੰਦੇ ਹਨ ਪਿਆਰਿਓ। ਸੋ ਅਸਾਂ ਵੀ ਪਿਆਰਿਓ, ਪਹਿਲੇ ਨੰਬਰ ਤੇ ਤਾਂ ਅਸੀਂ ਅੰਮ੍ਰਿਤ ਛਕਣਾ ਹੈ। ਮਹਾਰਾਜ ਨੇ ਪਿਛਲੇ ਸ਼ਬਦਾਂ ਦੇ ਵਿੱਚ ਬਹੁਤ ਜ਼ੋਰ ਦਿੱਤਾ ਹੈ, ਭਾਈ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ। ਸਾਰੀ ਦੁਨੀਆ ਖੋਜਦੀ ਮਰ ਗਈ, ਕਿੱਡੇ ਕਿੱਡੇ ਰਿਸ਼ੀ ਮੁਨੀ ਖੋਜਦੇ ਚਲ ਗਏ, ਅੰਮ੍ਰਿਤ ਨੂੰ ਮਿਲਿਆ ਨਹੀਂ ਪਿਆਰਿਓ। ਤੇ ਸਤਿਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਅਪਾਰ ਅਪਾਰ ਬਖਸ਼ਿਸ਼ ਕਰਕੇ ਸਾਡੇ ਵਾਸਤੇ ਘਾਲਣਾ ਘਾਲੀ। ਤੇ ਫਿਰ ਕੀ ਹੋਇਆ? ਪਹਿਲੇ ਪਿਤਾ ਵਾਰਿਆ, ਮਾਤਾ ਵਾਰੀ, ਚਾਰ ਬੱਚੇ ਲਾਲ ਵਾਰ ਦਿੱਤੇ ਤੇ ਸਾਨੂੰ ਆਪਣੇ ਪੁੱਤਰ ਬਣਾਇਆ ਉਹਨਾਂ ਨੇ। ਮਹਾਰਾਜ ਬੜੇ ਬੇਅੰਤ ਹਨ, ਉਹਨਾਂ ਦੀ ਪੌਲ ਨੂੰ ਜ਼ਰੂਰ ਲਓ, ਜੋ ਉਹਨਾਂ ਨੇ ਸਾਡੀ ਜ਼ਿੰਦਗੀ ਸਵਾਰਨ ਵਾਸਤੇ, ਸਾਡਾ ਜੀਵਨ ਸਵਾਰਨ ਵਾਸਤੇ ਇਹ ਪੌਲ ਤਿਆਰ ਕੀਤੀ ਹੈ।
ਜੇ ਹੁਣ ਅਸੀਂ ਕਹਿੰਦੇ ਹਾਂ ਵੀ ਸਾਨੂੰ ਤੇ ਲੋੜ ਨਹੀਂ, ਅਸੀਂ ਤੇ ਸੱਚੇ ਸੁੱਚੇ ਹਾਂ। ਤੇ ਮੇਰੇ ਪਿਆਰੀ ਸਾਧ ਸੰਗਤ ਜੀ, ਜਿਹੜੇ ਇੱਦਾਂ ਕਹਿੰਦੇ ਹਨ ਨਾ, ਤੇ ਸਤਿਗੁਰੂ ਤੋਂ ਸੱਚਾ ਸੁੱਚਾ ਕੌਣ ਸੀ? ਪਿਤਾ ਗੁਰੂ ਗੋਬਿੰਦ ਸਿੰਘ ਤੋਂ ਸੱਚਾ ਸੁੱਚਾ ਕੌਣ ਸੀਗਾ? ਜੇ ਉਹ ਇੱਦਾਂ ਹੀ ਸੱਚੇ ਸੁੱਚੇ ਦੀ ਗੱਲ ਹੁੰਦੀ ਤੇ ਫਿਰ ਉਹਨਾਂ ਨੇ ਕਿਉਂ ਲੈਣੀ ਸੀ ਪੌਲ ਭਈ? ਪੰਜਾਂ ਦੇ ਪਾਸ ਹੱਥ ਜੋੜ ਕੇ ਬੇਨਤੀ ਕਰਦੇ ਖੜ੍ਹੇ ਹੋ ਗਏ ਕਿ ਦਇਆ ਸਿੰਘ ਜੀ, ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਦਇਆ ਸਿੰਘ ਜੀ ਕਿਰਪਾ ਕਰੋ, ਜਿੱਦਾਂ ਤੁਸੀਂ ਦਇਆ ਰਾਮ ਤੋਂ ਦਇਆ ਸਿੰਘ ਸਜੇ ਹੋ ਨਾ, ਸਾਨੂੰ ਵੀ ਕਿਰਪਾ ਕਰੋ, ਗੋਬਿੰਦ ਰਾਏ ਤੇ ਗੋਬਿੰਦ ਸਿੰਘ ਜੀ ਸਜਾ ਦਿਓ, ਆਪ ਕਿਰਪਾ ਕਰੋ ਮਹਾਰਾਜ। ਅਸੀਂ ਤੇ ਸਿਰ ਦੇ ਕੇ, ਅਸੀਂ ਤੇ ਸਿਰ ਦਿੱਤਾ, ਫਿਰ ਸਾਨੂੰ ਇਹ ਆਪ ਜੀ ਨੇ ਪੌਲ ਦਿੱਤੀ ਹੈ, ਤੇ ਫਿਰ ਆਪ ਜੀ ਕੀ ਦਿਓਗੇ? ਤੇ ਮਹਾਰਾਜ ਕਹਿੰਦੇ, 9 ਸਾਲ ਦੀ ਅਵਸਥਾ ਵਿੱਚ ਆਪਣੇ ਪਿਤਾ ਨੂੰ ਸ਼ਹੀਦ ਕਰਵਾਇਆ ਹੈ। ਆਉਣ ਵਾਲੇ ਸਮੇਂ ਵਿੱਚ ਜਿੱਦਾਂ ਜਿੱਦਾਂ ਲੋੜ ਪਏਗੀ, ਮੈਂ ਸਭ ਸਰਬੰਸ ਵਾਰ ਦਿਆਂਗਾ, ਮੈਨੂੰ ਪੌਲ ਜ਼ਰੂਰ ਦਿਓ। ਇਸ ਤੋਂ ਬਗੈਰ ਹੁਣ ਮੈਂ ਨਹੀਂ ਰਹਿ ਸਕਦਾ। ਜਿੱਦਾਂ ਆਪ ਜੀ ਨੂੰ ਛਕਾਇਆ ਹੈ, ਆਪ ਮੇਰੇ ਤੇ ਕਿਰਪਾ ਕਰਕੇ ਗੋਬਿੰਦ ਰਾਏ ਤੇ ਗੋਬਿੰਦ ਸਿੰਘ ਸਜਾ ਦਿਓ, ਕਿਰਪਾ ਕਰੋ ਮਹਾਰਾਜ। ਵਾਹੋ ਵਾਹੋ ਪ੍ਰਗਟਿਓ ਮਰਦ ਅਗੰਬੜਾ, ਵਰਿਆਮ ਅਕੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਹੁਣ ਗੁਰੂ ਪੰਜਾਂ ਨੂੰ ਥਾਪ ਦਿੱਤਾ ਹੈ, ਆਪ ਚੇਲੇ ਬਣ ਗਏ ਹਨ। ਤੇ ਫਿਰ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਲਈ ਹੈ ਤੇ ਪੰਜਾਂ ਨੂੰ ਕਮਾਨ ਸੰਭਾਲ ਦਿੱਤੀ ਹੈ। ਤੇ ਮਹਾਰਾਜ ਕਹਿੰਦੇ, ਭਈ ਪੰਜਾਂ 'ਚ ਪਰਮੇਸ਼ਰ ਹੈ, ਜੋ ਇਹ ਕਰਨਗੇ, ਕਹਿਣਗੇ, ਉਹੀ ਹੋਏਗਾ। ਸਮਾਂ ਆਇਆ, ਗੜ੍ਹੀ ਵਿੱਚ ਪੰਜਾਂ ਦਾ ਹੁਕਮ ਮੰਨ ਕੇ ਮਹਾਰਾਜ ਨੇ ਕਿਲ੍ਹਾ ਛੱਡਿਆ ਤੇ ਆਪ ਸਰਸਾ ਦੀ ਨਦੀ ਪਾਰ ਕਰਦੇ ਹੋਏ ਉੱਥੇ ਬਹੁਤ ਕੁਛ ਗਵਾਇਆ, ਬਹੁਤ ਕੁਛ ਖੋਇਆ, ਸਾਰਾ ਧਨ ਦੌਲਤ ਸਰਸਾ 'ਚ ਰੁੜ੍ਹ ਗਿਆ। ਸੋ ਪਿਆਰਿਓ, ਇਹ ਸਾਡੇ ਗੁਰੂ ਦੀਆਂ ਕੁਰਬਾਨੀਆਂ ਹਨ। ਇਹ ਪੌਲ ਐਵੇਂ ਨਹੀਂ ਤਿਆਰ ਹੋਈ, ਇਹਦੇ ਵਿੱਚ ਮਹਾਰਾਜ ਦਾ ਜੀਵਨ ਲੱਗਿਆ ਹੈ, ਸਰਬੰਸ ਵਾਰਿਆ ਹੈ ਇਹਦੇ ਵਿੱਚ। ਸੋ ਅਸਾਂ ਸਾਰਿਆਂ ਨੇ, ਆਪ ਜੀ ਨੇ, ਸਾਰਿਆਂ ਨੇ ਰਲ ਕੇ, ਇਕੱਠੇ ਹੋ ਕੇ ਪਿਆਰਿਓ, ਪੰਜਾਂ ਪਾਸ ਜਾ ਕੇ ਬੇਨਤੀ ਕਰਨੀ, ਦੋਇ ਕਰ ਜੋੜ ਕਰੂੰ ਅਰਦਾਸ। ਦੋਇ ਕਰ ਜੋੜ ਉਹਦੇ ਚਰਨਾਂ ਵਿੱਚ ਅਰਦਾਸ ਕਰਕੇ ਬੇਨਤੀ ਕਰਨੀ, ਸਾਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ ਦਿਓ। ਇਸ ਕਰਕੇ ਤਰਲਿਆਂ ਨਾਲ, ਮਿੰਨਤਾਂ ਨਾਲ ਇਹ ਦਾਤ ਮਿਲਦੀ, ਪਿਆਰੀ ਸਾਧ ਸੰਗਤ ਜੀ। ਸੋ ਆਓ ਅੰਮ੍ਰਿਤ ਦੀ ਦਾਤ ਜ਼ਰੂਰ ਲਈਏ, ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਲਾਈਕ ਸ਼ੇਅਰ ਜ਼ਰੂਰ ਕਰਨਾ ਹੈ। ਇਹ ਸਾਡੀ ਬੇਨਤੀ ਹੈ, ਪ੍ਰਵਾਨ ਕਰ ਲੈਣੀ। ਤੇ ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।